swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਪੈਂਹਠ ਹਜ਼ਾਰ ਕੀਮਤ ਆ। ਅੱਗੇ ਆ ਮਹਿੰਦਰਾ ਦੋ ਸੌ ਪੈਂਹਠ, ਦੋ ਹਜ਼ਾਰ ਮਾਡਲ ਆ, ਇੱਕ ਲੱਖ ਤੇ ਪੈਂਹਠ ਹਜ਼ਾਰ ਕੀਮਤ ਆ। ਅੱਗੇ ਆ ਫੇਰ ਮਹਿੰਦਰਾ ਦੋ ਸੌ ਪੈਂਤੀ, ਦੋ ਹਜ਼ਾਰ ਸੱਤ ਮਾਡਲ ਆ, ਇੱਕ ਲੱਖ ਤੇ ਸੈਂਤੀ ਹਜ਼ਾਰ ਕੀਮਤ ਆ। ਅੱਗੇ ਆ ਸੋਨਾਲੀਕਾ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਪੱਚੀ ਹਜ਼ਾਰ ਕੀਮਤ ਆ ਤੇ ਪੰਜਾਬ ਨੰਬਰ ਆ ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਅੱਗੇ ਆ ਫੋਰਡ ਛੱਤੀ ਤੀਹ, ਦੋ ਹਜ਼ਾਰ ਤਿੰਨ ਮਾਡਲ ਆ, ਤਿੰਨ ਲੱਖ ਤੇ ਵੀਹ ਹਜ਼ਾਰ ਕੀਮਤ ਆ। ਅੱਗੇ ਆ swaraj ਅੱਠ ਸੌ ਪਚਵੰਜਾ, ਅਠਾਨਵੇਂ ਮਾਡਲ ਆ, ਦੋ ਲੱਖ ਤੇ ਤੀਹ ਹਜ਼ਾਰ ਕੀਮਤ ਆ। ਅੱਗੇ ਆ ਛੱਤੀ ਸੌ, ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਤੇ ਅੱਸੀ ਹਜ਼ਾਰ ਕੀਮਤ ਆ। ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਅੱਗੇ ਆ ਅਰਜਨ ਛੇ ਸੌ ਪੰਜ, ਦੋ ਹਜ਼ਾਰ ਵੀਹ ਮਾਡਲ ਆ, ਛੇ ਲੱਖ ਤੇ ਪੱਚੀ ਹਜ਼ਾਰ ਕੀਮਤ ਆ। ਅੱਗੇ ਆ ਜੌਂਡੀਅਰ ਬਵੰਜਾ ਦਸ, ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਹਰਿਆਣਾ ਨੰਬਰ ਆ, ਪੰਜ ਲੱਖ ਤੇ ਪਚਾਸੀ ਹਜ਼ਾਰ ਕੀਮਤ ਆ। ਫਾਰਮ ਟਰੈਕ ਸੱਠ, ਦੋ ਹਜ਼ਾਰ ਚੌਦਾਂ ਮਾਡਲ ਆ, ਤਿੰਨ ਲੱਖ ਤੇ ਪਚੱਤਰ ਹਜ਼ਾਰ ਕੀਮਤ ਆ ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਅੱਗੇ ਫਾਰਮ ਟਰੈਕ ਸੱਠ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਕੀਮਤ ਆ। ਅੱਗੇ ਛੱਤੀ ਤੀਹ, ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਕੀਮਤ ਆ। ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਅੱਗੇ ਆ ਫੇਰ ਛੱਤੀ ਤੀਹ, ਦੋ ਹਜ਼ਾਰ ਸੱਤ ਮਾਡਲ ਆ, ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਕੀਮਤ ਆ ਤੇ ਪੰਜਾਬ ਨੰਬਰ ਆ। swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ ਆ, ਛੇ ਲੱਖ ਤੇ ਦਸ ਹਜ਼ਾਰ ਰੁਪਇਆ ਕੀਮਤ ਆ ਤੇ।